ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ bagha Johal, Bhajpa Jila S C morcha general secretary. ਸਭ ਤੋਂ ਪਹਿਲਾਂ ਮੇਰੇ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਭਾਰਤ ਮਾਤਾ ਕੀ ਜੈ। ਸਾਥੀਓ, ਇੱਕ ਪਾਰਟੀ ਵੱਲੋਂ ਦਿੱਤੇ ਗਏ ਨਿਰਦੇਸ਼ਾਂ ਦੇ ਅਨੁਸਾਰ ਕਿ ਤੁਸੀਂ ਸਭ ਜਾਣਦੇ ਹੋ ਕਿ ਫਿਲੌਰ ਦੇ ਵਿੱਚ ਪੈਂਦੇ ਪਿੰਡ ਨੰਗਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਰੂਪ ਨਾਲ ਕੀਤੀ ਗਈ ਛੇੜਛਾੜ, ਉਸ ਦੇ ਸਬੰਧ ਦੇ ਵਿੱਚ ਇੱਕ ਪਾਰਟੀ ਵੱਲੋਂ ਨਿਰਦੇਸ਼ ਦਿੱਤੇ ਗਏ ਸੀਗੇ ਕਿ ਆਪਣੇ ਆਪਣੇ ਹਲਕਿਆਂ ਦੇ ਵਿੱਚ ਆਪਣੇ ਆਪਣੇ ਕੁਝ ਲੋਕ ਇਕੱਠੇ ਕਰਕੇ ਇੱਕ ਫੋ ਫੋਟੋ ਖਿੱਚ ਕੇ ਤੇ ਇੱਕ ਮੰਗ ਪੱਤਰ ਡੀਸੀ ਨੂੰ ਦਿੱਤਾ ਜਾਵੇ, ਜਿਸ ਦੇ ਵਿੱਚ ਕਿ ਸਾਡਾ ਪਿੰਡ ਜੌਲਾਂ ਵੀ ਆ ਰਿਹਾ ਸੀ। ਤੇ ਮੈਂ ਵੀ ਕੱਲ੍ਹ ਇੱਕ ਦੋ ਲੋਕਾਂ ਨੂੰ ਮੈਸੇਜ, ਕੁਛ ਲੋਕਾਂ ਨੂੰ ਮੈਸੇਜ ਲਾਏ ਤੇ ਉਸ ਦੇ ਅਨੁਸਾਰ ਸਿਰਫ ਇੱਕ ਲੇਸੜੀਵਾਲ ਤੋਂ ਜੋ ਸਾਡਾ ਪਾਰਟੀ ਮੰਡਲ ਦੇ ਐਸਸੀ ਮੋਰਚੇ ਦਾ ਮੰਡਲ ਦਾ ਪ੍ਰੈਜ਼ੀਡੈਂਟ ਹੈ ਤੇ ਦੀਪਕ ਕੁਮਾਰ ਲੇਸੜੀਵਾਲ, ਸਿਰਫ ਉਹ ਮੇਰੇ ਕੋਲ ਪਹੁੰਚਾ ਤੇ ਹੋਰ ਵੀ ਕੁਛ ਲੋਕਾਂ ਨੂੰ ਮੈਸੇਜ ਲਾਏ ਸੀਗੇ ਕਾਲ ਕਰਕੇ, ਤੇ ਸਿਰਫ ਉਸ ਇਨਸਾਨ ਤੋਂ ਇਲਾਵਾ ਹੋਰ ਕੋਈ ਨਹੀਂ ਪਹੁੰਚਿਆ। ਮੈਂ ਉਸ ਆਪਣੇ ਵੀਰ ਦੀਪਕ ਕੁਮਾਰ ਲੇਸੜੀਵਾਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਬਾਕੀ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਪਾਰਟੀ ਦੇ ਲੋਕ ਸਿਰਫ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਮ ਨੂੰ ਯੂਜ਼ ਕਰ ਰਹੇ ਆ, ਯੂਜ਼ ਕੀਤਾ ਜਾਂਦਾ ਹੈ। ਜਦੋਂ ਕਿ ਜਨਮ ਦਿਨ ਆਉਂਦਾ ਹੈ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਆਉਂਦਾ ਹੈ ਤੇ ਉਹਨਾਂ ਦੀ ਸਰੂਪ ਦੇ ਉੱਪਰ ਹਾਰ ਪਾ ਕੇ ਜਾਂ ਹੋਰ ਕੋਈ ਇੱਦਾਂ ਦਿਨ ਆਉਂਦਾ, ਉਹਨਾਂ ਦਾ ਨਾਂ ਯੂਜ਼ ਕੀਤਾ ਜਾਂਦਾ ਹੈ। ਪਰ ਜਦੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਰੂਪ ਨਾਲ ਕੋਈ ਛੇੜਛਾੜ ਕਰਦਾ ਹੈ ਤੇ ਉਦੋਂ ਸਿਰਫ ਕੋਈ ਪਹੁੰਚਦਾ ਨਹੀਂ, ਕੋਈ ਆਉਂਦਾ ਨਹੀਂ, ਚਾਹੇ ਉਹ ਛੋਟੇ ਅਹੁਦੇ 'ਤੇ ਬੈਠਾ, ਚਾਹੇ ਵੱਡੇ ਅਹੁਦੇ 'ਤੇ ਬੈਠਾ ਹੈ, ਤੇ ਕੋਈ ਸਿਰਫ ਉਹਨਾਂ ਦੇ ਨਾਮ ਨੂੰ ਇਸਤੇਮਾਲ ਕੀਤਾ ਜਾਂਦਾ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਮ ਨੂੰ ਇਸਤੇਮਾਲ ਕੀਤਾ ਜਾਂਦਾ ਹੈ, ਅਸੀਂ ਐਸਸੀ ਸਮਾਜ ਦੇ ਹਾਂ, ਇਹ ਦੱਸਿਆ ਜਾਂਦਾ। ਅਗਰ ਕੋਈ ਨੌਕਰੀ ਲੈਣੀ ਹੈ, ਕੋਈ ਆਪਣਾ ਕੋਈ ਕੰਮ ਕਰਾਉਣਾ ਤਾਂ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਹਾਂ, ਇਹ ਕਿਹਾ ਜਾਂਦਾ। ਜਿੱਥੇ ਕਿ ਆਪਾਂ ਦੇਖਦੇ ਹਾਂ ਇੱਕ ਬਹੁਤ ਹੀ ਪਪੂਲਰ ਨਾਅਰਾ ਹੈ, ਭੀਮਾ ਤੇਰੀ ਸੋਚ ਤੇ ਨਰ ਪਹਿਰਾ ਦਿਆਂਗੇ ਠੋਕ ਕੇ। ਇਹ ਸਿਰਫ ਨਾਅਰਾ ਉਹਨਾਂ ਦਾ ਅੱਖਰਾਂ ਦੇ ਵਿੱਚ ਹੈ, ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜਿਵੇਂ ਕਿ ਤੁਹਾਨੂੰ ਮੈਂ ਹੀ ਦੱਸ ਰਿਹਾ ਕਿ ਅੱਜ ਦਾ ਟਾਈਮ ਸੀਗਾ ਸਾਡਾ ਪਾਰਟੀ ਵੱਲੋਂ ਤੇ ਕੋਈ ਵੀ ਨਹੀਂ ਪਹੁੰਚਾ, ਸਿਰਫ ਇੱਕ ਜੋ ਸਾਡੇ ਪਾਰਟੀ ਦੇ ਐਸਸੀ ਮੋਰਚੇ ਦੇ ਵਿੰਗ ਦੇ ਮੰਡਲ ਦੇ ਪ੍ਰੈਜ਼ੀਡੈਂਟ ਹੈ, ਉਹ ਪਹੁੰਚੇ ਹੈ, ਦੀਪਕ ਕੁਮਾਰ ਲਸੜੀਵਾਲ। ਤੇ ਕੀ ਸਿਰਫ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਮ ਨੂੰ ਯੂਜ਼ ਕੀਤਾ ਜਾਂਦਾ ਹੈ? ਯੂਜ਼ ਕਰਨ ਲਈ ਰੱਖਿਆ ਹੈ ਉਹਨਾਂ ਦਾ ਨਾਮ? ਮੈਂ ਆਪਣੇ ਜੋ ਪਾਰਟੀ ਦੇ ਵਿੱਚ, ਭਾਜਪਾ ਦੇ ਵਿੱਚ ਬੈਠੇ ਵੱਡੇ ਤੇ ਛੋਟੇ ਅਹੁਦੇਦਾਰਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਸਿਰਫ ਉਹਨਾਂ ਦਾ ਨਾਮ ਯੂਜ਼ ਕਰਦੇ ਹੋ, ਉਹਨਾਂ ਦੇ ਨਾਮ ਨੂੰ ਯੂਜ਼ ਕਰਦੇ ਹੋ, ਉਹਨਾਂ ਦੇ ਨਾਮ, ਉਹਨਾਂ ਦੇ ਫੋਟੋਆਂ ਹੱਥ 'ਚ ਫੜ ਕੇ ਫੋਟੋਆਂ ਕਰਵਾਉਂਦੇ ਹੋ, ਕਰਵਾਉਣ ਲਈ ਸਿਰਫ ਉਹਨਾਂ ਦਾ ਨਾਮ ਯੂਜ਼ ਕਰਦੇ ਹੋ। ਜੋ ਸ਼ਰਾਰਤੀ ਅਨਸਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਰੂਪਾਂ ਨਾਲ ਛੇੜਛਾੜ ਕਰਦੇ ਹੈ, ਦੂਸਰੀ ਵਾਰ ਇਹ ਘਟਨਾ ਵਾਪਰ ਚੁੱਕੀ ਹੈ, ਨਿੰਦਣਯੋਗ ਘਟਨਾ ਹੈ, ਜਿੱਥੇ ਕਿ ਕੋਈ ਵੀ ਅੱਜ ਦੇ ਟਾਈਮ ਦਿੱਤੇ ਹੋਏ ਪਾਰਟੀ ਦੇ ਨਿਰਦੇਸ਼ਾਂ ਦੇ ਦਿੱਤੇ ਹੋਏ ਟਾਈਮ ਦੇ ਅਨੁਸਾਰ ਕੋਈ ਵੀ ਨਹੀਂ ਪਹੁੰਚਾ। ਤੇ ਮੈਂ ਇਹ ਪਾਰਟੀ ਦੇ ਅਹੁਦੇਦਾਰਾਂ ਨੂੰ ਪੁੱਛਣਾ ਚਾਹੁੰਦਾ, ਚਾਹੇ ਕਿਸੇ ਵੀ ਸਟੇਟ 'ਚ, ਕਿਸੇ ਵੀ ਦੇਸ਼, ਕਿਸੇ ਵੀ ਸ਼ਹਿਰ ਦੇ ਕੋਨੇ 'ਚ ਤੁਸੀਂ ਬੈਠੇ ਹੋ, ਤੁਹਾਨੂੰ ਪਾਰਟੀ ਦੇ ਨਿਰਦੇਸ਼ਾਂ ਦੀ ਪਾਲਣਾ ਤਾਂ ਕਰਨੀ ਚਾਹੀਦੀ ਹੈ। ਕੀ ਸਿਰਫ ਉਹਨਾਂ ਦਾ ਨਾਮ ਤੁਸੀਂ ਯੂਜ਼ ਕਰਦੇ ਹੋ? ਨੌਕਰੀ ਲੈਣੀ ਹੈ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ, ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਹਾਂ। ਮੈਂ ਇਸ ਚੀਜ਼ ਦੀ ਸਖਤ ਨਿੰਦਿਆ ਕਰਦਾ ਜੋ ਕਿ ਪਾਰਟੀ ਦੇ ਦਿੱਤੇ ਹੋਏ ਨਿਰਦੇਸ਼ਾਂ ਦੀ ਉਲੰਘਣਾ ਕੀਤੀ ਜਾਂਦੀ ਹੈ। ਕੀ ਸਿਰਫ ਪਾਰਟੀ ਦੇ ਜੋ ਵੱਡੇ ਤੋਂ ਛੋਟੇ ਅਹੁਦੇਦਾਰ ਹੈ, ਕੀ ਸਿਰਫ ਉਹਦਾ ਨਾਮ, ਉਹਨਾਂ ਦਾ ਨਾਮ ਯੂਜ਼ ਕਰਦੇ ਆ? ਕੀ ਇਹ ਸਿਰਫ ਬੋਲਣ ਤੱਕ ਹੀ ਸੀਮਤ ਰਹਿ ਗਿਆ ਕਿ ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ? ਕੀ ਇਹ ਸਿਰਫ ਸਾਡੀ ਇਹ ਅਸੀਂ ਇਸ ਜ਼ੁਬਾਨ ਨੂੰ ਪੂਰਾ ਨਹੀਂ ਕਰ ਸਕਦੇ? ਜੇਕਰ ਅਸੀਂ ਬੋਲ ਸਕਦੇ ਹਾਂ ਤੇ ਇਹ ਨਾਅਰੇ ਨੂੰ ਅਸੀਂ ਪੂਰਾ ਵੀ ਕਰ ਕਰ ਸਕਦੇ ਹਾਂ। ਪੂਰਾ ਵੀ ਕਰਨਾ ਸਾਡਾ ਫਰਜ਼ ਬਣਦਾ, ਸਾਡਾ ਹੱਕ ਬਣਦਾ, ਸਾਡਾ ਰਾਈਟ ਹੈ। ਫਿਰ ਜਦੋਂ ਕੋਈ ਉੱਚ ਜਾਤੀ ਦੇ ਲੋਕ, ਸਵਰਨ ਜਾਤੀ ਦੇ ਲੋਕ ਜਾਂ ਕੋਈ ਵੀ ਲਾ ਲਓ, ਤੁਹਾਡੇ ਜਦੋਂ ਜੁੱਤੀਆਂ ਮਾਰਦੇ ਆ, ਫਿਰ ਤੁਸੀਂ ਡਾਕਟਰ ਭੀਮ ਰਾਓ ਉਹਨਾਂ ਦੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਦੁਆਰਾ ਲਿਖਿਆ ਗਿਆ ਸੰਵਿਧਾਨ ਤੁਹਾਨੂੰ ਯਾਦ ਆਉਂਦਾ ਹੈ ਕਿ ਅਸੀਂ ਐਸਸੀ ਐਕਟ ਦਾ ਪਰਚਾ ਕਰਾਈਏ ਇਹਨਾਂ ਤੇ, ਇਹਨੇ ਸਾਨੂੰ ਕੁੱਟਿਆ ਮਾਰਿਆ, ਸਾਡੇ ਨਾਲ ਆਹ ਕੁਛ ਕੀਤਾ। ਤੁਹਾਨੂੰ ਉਦੋਂ ਯਾਦ, ਉਸ ਟਾਈਮ ਤੁਹਾਨੂੰ ਇਹ ਸੰਵਿਧਾਨ ਯਾਦ ਆਉਂਦਾ ਹੈ।
ਕੀ ਇਹ ਸਿਰਫ ਤੁਸੀਂ ਉਹਨਾਂ ਦੀ ਰੱਖਿਆ ਨਹੀਂ ਕਰ ਸਕਦੇ? ਸਿਰਫ ਇੱਕ ਮੰਗ ਪੱਤਰ ਦੇਣਾ ਸੀਗਾ ਡੀਸੀ ਆਫਿਸ ਜਾ ਕੇ, ਕੀ ਆਪਣੇ ਹਲਕੇ ਦੇ ਵਿੱਚ ਤੁਸੀਂ ਇਕੱਠੇ ਨਹੀਂ ਹੋ ਸਕਦੇ ਸੀ? ਜਿਵੇਂ ਕਿ ਬਾਕੀ ਮੈਂ ਬਹੁਤ ਸਾਰੀਆਂ ਵੀਡੀਓ ਦੇਖੀਆਂ, ਹਰ ਇੱਕ ਹਲਕੇ ਦੇ ਵਿੱਚ ਇਕੱਠੇ ਹੋਏ ਆ। ਕੀ ਉਹ ਸੰਵਿਧਾਨ ਸਿਰਫ ਸਾਡੇ ਲੋਕਾਂ ਇਕੱਲਿਆਂ ਵਾਸਤੇ ਸੀਗਾ, ਐਸਸੀ ਸਮਾਜ ਵਾਸਤੇ ਸੀਗਾ? ਸਾਰਿਆਂ ਵਾਸਤੇ ਸੀ। ਕੀ ਉਹਨਾਂ ਦਾ ਨਾਮ ਯੂਜ਼ ਕਰ ਕੀਤਾ ਜਾਂਦਾ ਹੈ, ਜਿਸ ਤੱਕ ਮੈਨੂੰ ਲੱਗਦਾ ਹੈ ਕਿ ਉਹਨਾਂ ਦਾ ਨਾਮ ਸਿਰਫ ਯੂਜ਼ ਕਰਨ ਲਈ ਰੱਖਿਆ ਜਾ ਗਿਆ ਹੈ। ਉਹਨਾਂ ਦੇ ਉਹਨਾਂ ਦੇ ਦਿੱਤੇ ਹੋਏ ਵਿਚਾਰਾਂ ਤੇ ਤੁਰਨਾ ਚੱਲਣਾ ਉਹ ਨਹੀਂ ਤੁਸੀਂ ਕਰ ਸਕਦੇ। ਜੇਕਰ ਤੁਸੀਂ ਉਹਨਾਂ ਦੇ ਦੱਸੇ ਹੋਏ ਵਿਚਾਰ, ਉਹਨਾਂ ਦੇ ਦੱਸੇ ਹੋਈਆਂ ਰਾਹਾਂ ਤੇ ਚੱਲੋ, ਤਾਂ ਕੋਈ ਵੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਰੂਪ ਵੱਲ ਦੇਖ ਨਹੀਂ ਸਕਦਾ। ਉਹਨਾਂ ਨਾਲ ਸ਼ਰਾਰਤ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ, ਕੋਈ ਦੇਖ ਉਹਨਾਂ ਦੇ ਉਹਨਾਂ ਦੇ ਸਰੂਪ ਨਾਲ ਸ਼ਰਾਰਤ ਕਰਨ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਸਿਰਫ ਅਸੀਂ ਜੋ ਦੋ ਲੋਕ ਇਕੱਠੇ ਹੋਏ ਸੀਗੇ ਪਾਰਟੀ ਵੱਲੋਂ, ਭਾਜਪਾ ਦੇ ਐਸਸੀ ਮੋਰਚੇ ਐਸਸੀ ਮੋਰਚੇ ਵੱਲੋਂ, ਉਹ ਸਾਡੇ ਮੈਂ ਜ਼ਿਲ੍ਹੇ ਦਾ ਐਸਸੀ ਮੋਰਚੇ ਦਾ ਜਨਰਲ ਸੈਕਟਰੀ ਅਤੇ ਉਹ ਸਿਰਫ ਮੰਡਲ, ਉਹ ਮੇਰਾ ਵੀਰ ਦੀਪਕ ਲਿਸੜੀਵਾਲ ਮੰਡਲ 'ਚ ਪ੍ਰੈਜ਼ੀਡੈਂਟ ਸੀਗੇ, ਅਤੇ ਬਾਕੀਆਂ ਨੂੰ ਕੋਈ ਵੀ ਇਕੱਤਰਤ ਨਹੀਂ ਹੋਏ। ਮੈਂ ਇਹੀ ਕਹਿਣਾ ਚਾਹੁੰਦਾ ਕਿ ਜੋ ਅਸੀਂ ਜੋ ਜਦੋਂ ਜਨਮ ਦਿਨ ਆਉਂਦਾ ਆ, ਜਿਹਨਾਂ ਦਾ ਜਨਮ ਦਿਹਾੜਾ ਆਉਂਦਾ ਆ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਅਸੀਂ ਸਿਰਫ ਉੱਥੇ ਤੱਕ ਸੀਮਿਤ ਨਾ ਰਹੀਏ ਕਿ ਉਹਨਾਂ ਦਾ ਜਨਮ ਦਿਨ ਮਨਾ ਲਿਆ, ਹਾਰ ਪਾਤੇ ਅਤੇ ਟਾਈਮ ਨਿਕਲ ਗਿਆ। ਅਗਰ ਅਸੀਂ ਸੰਵਿਧਾਨ ਪੜ੍ਹਦੇ ਹਾਂ ਤਾਂ ਸਾਨੂੰ ਉਸ ਸੰਵਿਧਾਨ ਦੀ ਰੱਖਿਆ ਵੀ ਕਰਨੀ ਪੈਣੀ ਹੈ ਜਿਸ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ, ਲਿਖਿਆ ਹੈ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ, ਉਹਨਾਂ ਦੇ ਸਰੂਪ ਦੀ ਵੀ ਰੱਖਿਆ ਕਰਨੀ ਪੈਣੀ ਹੈ। ਉਹਨਾਂ ਦੀ ਦੱਸੀਆਂ ਹੋਈਆਂ ਰਾਹਾਂ 'ਤੇ ਸਾਨੂੰ ਚੱਲਣਾ ਪੈਣਾ। ਫਿਰ ਅਸੀਂ ਉਹਨਾਂ ਦੇ ਫਿਰ ਅਸੀਂ ਸਮਝਾਂਗੇ ਕਿ ਹਾਂ, ਅਸੀਂ ਇਕੱਠੇ ਹਾਂ। ਨਹੀਂ ਤਾਂ ਸਾਨੂੰ ਆਮ ਐਡੇ ਵੱਡੇ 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 ਅਹੁਦਿਆਂ 'ਤੇ, ਚਾਹੇ ਕਿਸੇ ਵੀ ਪਾਰਟੀ 'ਚ ਲਾ ਲਓ, ਤੁਹਾਨੂੰ ਹੋਣ ਦਾ ਕੋਈ ਹੱਕ ਨਹੀਂ ਹੈ, ਕੋਈ ਰਾਈਟ ਨਹੀਂ ਹੈ ਤੁਹਾਨੂੰ। ਜੇਕਰ ਅਸੀਂ ਉਹਨਾਂ ਦੀ ਉਹਨਾਂ ਦੇ ਸਰੂਪਾਂ ਦੀ ਰੱਖਿਆ ਨਹੀਂ ਕਰ ਸਕਦੇ, ਉਹਨਾਂ ਦੇ ਦੱਸੀਆਂ ਹੋਈਆਂ ਰਾਹਾਂ 'ਤੇ ਨਹੀਂ ਚੱਲ ਸਕਦੇ, ਤੇ ਤੁਹਾਨੂੰ ਐਡੇ ਵੱਡੇ ਵੱਡੇ ਅਹੁਦਿਆਂ 'ਤੇ ਬਹਿਣ ਦਾ ਕੋਈ ਹੱਕ ਨਹੀਂ ਹੈ, ਕੋਈ ਰਾਈਟ ਨਹੀਂ ਹੈ ਤੁਹਾਨੂੰ।
ਪਾਰਟੀ ਦੇ ਵਿੱਚ ਸਿਰਫ ਤੁਸੀਂ ਉਹਨਾਂ ਦਾ ਨਾਮ ਯੂਜ਼ ਕਰਦੇ ਹੋ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਨਾਮ ਯੂਜ਼ ਕੀਤਾ ਜਾਂਦਾ ਤੁਹਾਡੇ ਵੱਲੋਂ। ਅਗਰ ਕੱਲ੍ਹ ਨੂੰ ਕੋਈ ਆਪਣੇ ਬੱਚਿਆਂ ਦੀ ਸਕਾਲਰਸ਼ਿਪ ਲੈਣੀ ਆ ਜਾਂ ਕੁਛ ਵਜ਼ੀਫਾ ਲਵਾਉਣਾ ਆ ਤੁਸੀਂ, ਤਾਂ ਸਿਰਫ ਤੁਹਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਹੀ ਯਾਦ ਆਉਂਦੇ ਆ। ਉਹਨਾਂ ਦਾ ਬਣਾਇਆ ਹੋਇਆ ਸੰਵਿਧਾਨ ਤੁਹਾਨੂੰ ਯਾਦ ਆਉਂਦਾ ਹੈ। ਕਿਸੇ ਨੌਕਰੀ ਦਿਵਾਉਣੀ ਹੈ ਆਪਣੇ ਬੇਟੇ ਨੂੰ ਜਾਂ ਬੇਟੀ ਨੂੰ, ਤਾਂ ਤੁਹਾਨੂੰ ਉਹਨਾਂ ਦਾ ਲਿਖਿਆ ਹੋਇਆ ਸੰਵਿਧਾਨ ਯਾਦ ਆਉਂਦਾ ਹੈ। ਨਹੀਂ ਤਾਂ ਤੁਹਾਨੂੰ ਉਹਨਾਂ ਬਾਰੇ ਤੁਸੀਂ ਉਹਨਾਂ ਬਾਰੇ ਕੁਛ ਵੀ ਨਹੀਂ ਬੋਲ ਸਕਦੇ। ਜੇਕਰ ਤੁਸੀਂ ਨੌਕਰੀਆਂ ਲੈਣੀਆਂ ਜਾਣਦੇ ਆ, ਸਭ ਕੁਝ ਕਰਨਾ ਜਾਣਦੇ ਆ, ਤੇ ਉਹਨਾਂ ਦੀ ਸਰੂਪਾਂ ਦੀ ਰੱਖਿਆ ਵੀ ਕਰਨੀ ਸਿੱਖੋ।
ਵਾਧੂ ਵੀਜ਼ਾ ਪਾਬੰਦੀਆਂ ਲਗਾਈਆਂ ਸਨ, ਜੋ ਦੇਸ਼ ਦੇ ਕਿਰਨ ਪ੍ਰੋਗਰਾਮ ਲਈ ਜ਼ਿੰਮੇਵਾਰ
ਮੇਰੀਆਂ ਇਹ ਗੱਲਾਂ ਹਰ ਇੱਕ ਨੂੰ ਮਾੜੀਆਂ ਲੱਗਣਗੀਆਂ, ਸ਼ਾਇਦ ਲੱਗਦੀਆਂ ਵੀ ਹੋਣ।
ਕਾਬਲ ਹੋਣ ਲਈ ਜ਼ਿੰਮੇਵਾਰ।
ਜੇਕਰ ਅਸੀਂ ਅੱਜ ਇਸ ਮੁਕਾਮ ਤੇ ਬੈਠੇ ਹਾਂ, ਜੋ ਉਹਨਾਂ ਦੀ ਦੇਣ ਹੈ। ਅਗਰ ਤੁਸੀਂ ਆਪਣੀ ਵੱਡੇ ਵੱਡੇ ਅਹੁਦਿਆਂ ਤੇ ਬੈਠੇ, ਚਾਹੇ ਕਿਸੇ ਪਾਰਟੀ ਦੇ ਵਿੱਚ ਵੀ ਹੈ, ਉਹਨਾਂ ਦੀ ਦੇਣ ਕਰਕੇ ਬੈਠੇ ਆ, ਚਾਹੇ ਬੀਜੇਪੀ 'ਚ ਹੈ, ਚਾਹੇ ਕਾਂਗਰਸ ਪਾਰਟੀ ਵਿੱਚ ਹੈ, ਚਾਹੇ ਕਿਸੇ ਵੀ ਪਾਰਟੀ 'ਚ ਆ, ਇਹ ਸਿਰਫ ਤੁਸੀਂ ਉਹਨਾਂ ਦੀ ਦੇਣ ਬੈਠੇ ਹੋ। ਜੇਕਰ ਤੁਸੀਂ ਉਹਨਾਂ ਦੀ ਉਹਨਾਂ ਦੀ ਸਰੂਪਾਂ ਦੀ ਸਰੂਪਾਂ ਦੀ ਰੱਖਿਆ ਨਹੀਂ ਕਰ ਸਕਦੇ, ਤਾਂ ਤੁਹਾਨੂੰ ਪਾਰਟੀਆਂ ਵਿੱਚ ਵੀ ਹੋਣ ਦਾ ਕੋਈ ਰਾਈਟ ਨਹੀਂ ਹੈ। ਮੇਰੇ ਵਿਚਾਰ ਤੇ ਵੀਡੀਓ ਜ਼ਰੂਰ ਉਹਨਾਂ ਲੋਕਾਂ ਤੱਕ ਪਹੁੰਚਾਈ ਜਾਵੇ ਜੋ ਸਿਰਫ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਨਾਮ ਯੂਜ਼ ਕਰਦੇ ਆ, ਸਿਰਫ ਉਹਨਾਂ ਦੇ ਨਾਮ ਦੀ ਵਰਤੋਂ ਕਰਦੇ ਆ।
ਭਾਰਤੀ ਮੂਲ ਦੇ ਫਾਰਮਾ ਕਾਰੋਬਾਰੀ
ਮੈਂ ਫਿਰ ਤੋਂ ਕਹਾਂਗਾ ਕਿ ਜੋ ਇੱਕ ਨਾਰਾ ਚੱਲਦਾ ਆ ਰਿਹਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸਾਨੂੰ ਇਹ ਪਹਿਰਾ ਠੋਕ ਕੇ ਦੇਣਾ ਪੈਣਾ, ਉਹਨਾਂ ਦੇ ਦੱਸੀਆਂ ਹੋਈਆਂ ਰਾਹਾਂ ਤੇ ਚੱਲਣਾ ਪੈਣਾ।
ਸੰਭਾਲ ਧੋਖਾਧੜੀ ਉਹ ਸੋਵਰਿਨ ਹੈਲਥ ਇੰਕ ਨਾਮਕ ਨਸ਼ਾਖੋਰੀ ਅਤੇ
ਨਮਸਕਾਰ ਜੀ, ਮੈਂ ਤੁਹਾਡਾ ਵੀਰ bagha johal। ਜੈ ਭੀਮ, ਜੈ ਭਾਰਤ,
ਸਾਬਕਾ ਸੀਈਓ ਹਨ।
ਭਾਰਤ ਮਾਤਾ ਕੀ ਜੈ, ਜੈ ਗੁਰਦੇਵ, ਧੰਨ ਗੁਰਦੇਵ।
ਦੇ ਅਨੁਸਾਰ
ਨਮਸਕਾਰ। ਆਪਣੇ ਆਪਣੇ ਕਮੈਂਟ ਜ਼ਰੂਰ ਦਿਓ, ਵਿਚਾਰ ਸਾਂਝੇ ਕਰਿਓ ਕਿ ਇਹ ਜੋ ਗੱਲਾਂ ਕਹੀਆਂ ਸਹੀ ਹੈ ਜਾਂ ਗਲਤ ਹੈ। ਕਮੈਂਟ ਚਾਹੇ ਗਲਤ ਕਰਿਓ ਜਾਂ ਸਹੀ ਕਰਿਓ, ਕਰਿਓ ਜ਼ਰੂਰ।
ਯਾਨੀ ਕਿ ਲਗਭਗ।